ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇੱਕ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਗਲੀ ਦੇ ਵਿੱਚ ਘੁੰਮਦੇ ਵਿਖਾਈ ਦੇ ਰਹੇ ਨੇ। ਇਸ ਮਾਮਲੇ ਦੇ ਵਿੱਚ ਥਾਣਾ ਕੋਤਵਾਲੀ ਦੇ ਐਸਐਚਓ ਪ੍ਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਇਸ ਵੀਡੀਓ ਦੀ ਜਾਂਚ ਕੀਤੀ ਗਈ ਤੇ ਇਸ ਤੇ ਕਾਰਵਾਈ ਕੀਤੀ ਗਈ ਹੈ। ਪੀੜਤ ਪਰਿਵਾਰ ਦੇ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਾਂ ਸੀਸੀਟੀਵੀ ਫੁਟੇਜ ਦੇ ਨਾਲ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦਰਵਾਜ਼ੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲੇ ਦੇ ਨਿਸ਼ਾਨ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਇੱਕ ਹੋਰ ਪੋਸਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕੁਝ ਵਿਅਕਤੀਆਂ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਤੇ ਐਸਐਚਓ ਪਰਵਿੰਦਰ ਸਿੰਘ ਨੇ ਇਸ ਸੰਬੰਧੀ ਦੱਸਿਆ ਕਿ ਪੁਲਿਸ ਇਸ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਤੇ ਕੁਝ ਨੌਜਵਾਨਾਂ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ। ਉਹਨਾਂ ਭਰੋਸਾ ਦਿਵਾਇਆ ਕਿ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਹੋਵੇਗੀ।
ਹਾਂਜੀ ਸਰ, ਇੱਕ ਵੀਡੀਓ ਵਾਇਰਲ ਹੋਈ ਸੀ, ਕੀ ਮਾਮਲਾ ਸੀਗਾ ਤੇ ਕੀ ਕਾਰਵਾਈ ਹੋਈ?
ਹਾਂਜੀ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ, ਉਸ ਨੂੰ ਵੈਰੀਫਾਈ ਕੀਤਾ ਗਿਆ। ਇਹ ਕਿਹੜੀ ਵੀਡੀਓ ਹੋ ਗਈ ਹੈ, ਮਿਤੀ 3/8/2025 ਦੀ ਹੈਗੀ ਆ। ਭਾਈ ਕੇ ਮੁਹੱਲੇ ਦੀ ਲੋਕੇਸ਼ਨ ਦੀ ਵੀਡੀਓ ਹੈਗੀ ਆ। ਇੱਥੇ ਕੁਝ ਲੜਕੇ ਕਿਹੜਾ ਹੈਗਾ ਆਪਸੀ ਲੜਾਈ ਇਹਨਾਂ ਦੀ ਹੋ ਗਈ ਸੀ, ਉਸ ਨੂੰ ਲੈ ਕੇ ਕੁਝ ਲੜਕੇ ਕਿਹੜੇ ਤਲਵਾਰਾਂ ਲੈ ਕੇ, ਹਥਿਆਰ ਲੈ ਕੇ ਘੁੰਮ ਰਹੇ ਆ। ਇਹਨਾਂ 'ਚ ਅਸੀਂ ਲੜਕਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਵਿੱਚੋਂ ਅਸੀਂ 6 ਲੜਕਿਆਂ ਨੂੰ ਆਇਡੈਂਟੀਫਾਈ ਕਰ ਲਿਆ। ਕੁਝ ਅਣਪਛਾਤੇ ਵਿਅਕਤੀ ਆ, ਉਹਨਾਂ 'ਚ ਅਸੀਂ ਕੁਝ ਲੜਕਿਆਂ ਨੂੰ ਕਿਹੜਾ ਹੈਗਾ ਰਾਉਂਡ ਅਪ ਕਰ ਲਿਆ। ਜਿਹੜੇ ਮਦਈ ਮੁਕੱਦਮੇ ਹੈਗੇ, ਅਸੀਂ ਉਹਨਾਂ ਦੀ ਸ਼ਨਾਖਤ ਕਰਕੇ, ਕਿਉਂਕਿ ਉਹ ਕੋਈ ਸਾਡੇ ਕੋਲੇ ਐਮਐਲਆਰ ਵਗੈਰਾ ਜਾਂ ਕੋਈ ਐਸੀ ਚੀਜ਼ ਨਹੀਂ ਇਤਲਾਹ ਆਈ ਸੀ ਮੁੱਢਲੇ ਤੌਰ ਤੇ, ਲੇਕਿਨ ਸ਼ਨਾਖਤ ਕਰਕੇ ਅਸੀਂ ਕਿਹੜੇ ਅੱਜ ਉਹਨਾਂ ਦੇ ਖਿਲਾਫ ਕਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ।
ਇੱਕ ਦਰਵਾਜ਼ੇ ਤੇ ਵੀ ਉਹਨਾਂ ਦੇ ਨਿਸ਼ਾਨ ਪਏ ਹੋਏ ਆ, ਦਰਵਾਜ਼ੇ ਤੇ ਵੀ ਹਮਲਾ ਕੀਤਾ ਸੀ?
ਬਿਲਕੁਲ ਜੀ, ਵੀਡੀਓ ਦੇ ਵਿੱਚ ਸਪਸ਼ਟ ਤੌਰ ਤੇ ਤਾਂ ਨਹੀਂ ਦਿਖਾਈ ਦੇ ਰਿਹਾ, ਲੇਕਿਨ ਉੱਥੇ ਬਿਲਕੁਲ ਉਹਨਾਂ ਦੇ ਘਰ ਦੇ ਬਾਹਰ ਘੁੰਮ ਰਹੇ ਆ। ਲੇਕਿਨ ਮਦਈ ਦੇ ਅਸੀਂ ਬਿਆਨਾਂ ਤੋਂ ਬਾਅਦ ਜਿਸ ਤਰ੍ਹਾਂ ਦਾ ਵੀ ਉਹ ਕਾਰਵਾਈ ਲਈ ਕਹਿਣਗੇ, ਅਸੀਂ ਕਿਹੜਾ ਹੈਗਾ ਉਸ ਤਰ੍ਹਾਂ ਹੀ ਕਾਨੂੰਨੀ ਕਾਰਵਾਈ ਕਰਾਂਗੇ।
ਇੱਕ ਫੋਟੋ ਵੀ ਸਾਹਮਣੇ ਆਈ ਵੀ ਸੋਸ਼ਲ ਮੀਡੀਆ ਤੇ ਉਹਨਾਂ ਵਿਅਕਤੀਆਂ ਵੱਲੋਂ ਜ਼ਿੰਮੇਵਾਰੀ ਲੈਣ ਦੀ ਵੀ ਗੱਲ ਪਰਿਵਾਰ ਵੱਲੋਂ ਕਹੀ ਗਈ ਹੈ ਵੀ ਉਹਨਾਂ ਨੇ ਬਾਅਦ ਚ ਜ਼ਿੰਮੇਵਾਰੀ ਵੀ ਲਈ ਹੈ ਵੀ ਇਹ ਘਟਨਾ ਅਸੀਂ ਕੀਤੀ ਹੈ।
ਬਿਲਕੁਲ ਜੀ, ਅਸੀਂ ਕਿਹੜੀ ਸੋਸ਼ਲ ਮੀਡੀਆ ਤੇ ਕਿਹੜੀ ਪੋਸਟ ਪਾਈ ਹੈ, ਉਸ ਨੂੰ ਵੈਰੀਫਾਈ ਕੀਤਾ ਹੈਗਾ। ਅਸੀਂ ਯਾਰ ਸੈੱਲ ਰਾਹੀਂ, ਸਾਈਬਰ ਸੈੱਲ ਰਾਹੀਂ, ਤੇ ਉਸ ਦੇ ਵਿੱਚ ਕਿਹੜੇ ਵਿਅਕਤੀਆਂ ਨੇ ਪਾਈ ਗਈ, ਉਹ ਵੀ ਤਿੰਨ ਵਿਅਕਤੀਆਂ ਦੀ ਅਸੀਂ ਸ਼ਨਾਖਤ ਕਰ ਲਈ ਹੈ। ਉਹਨਾਂ ਵਿਅਕਤੀਆਂ ਨੂੰ ਵੀ ਕਿਹੜਾ ਹੈਗਾ ਟੀਮਾਂ ਰਾਉਂਡ ਅਪ ਕਰਨ ਲਈ ਗਈਆਂ ਹੈਗੀਆਂ। ਜਲਦੀ ਕਿਹੜਾ ਹੈਗਾ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਜਾਂ ਕਿਹੜੇ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਰਹੇ ਆ, ਉਹਨਾਂ ਖਿਲਾਫ ਕਿਹੜੀ ਹੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ।
ਪਰਿਵਾਰ ਦਾ ਕਹਿਣਾ ਜੀ ਵੀ ਪਹਿਲਾਂ ਵਿਅਕਤੀ ਉਹ ਹਿਰਾਸਤ ਵਿੱਚ ਲਏ ਸੀਗੇ ਤੇ ਬਾਅਦ ਚ ਛੱਡ ਦਿੱਤੇ ਗਏ।
ਬਿਲਕੁਲ ਜੀ, ਕੁਝ ਮੁੱਢਲੇ ਤੌਰ ਤੇ ਸਾਡੇ ਕੋਲ ਇੱਕ ਇਤਲਾਹ ਮਿਲੀ ਸੀ, ਲੇਕਿਨ ਪਰਿਵਾਰ ਨੇ ਸਾਡੇ ਕੋਲ ਸਿੱਧੇ ਤੌਰ ਤੇ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਦਰਜ ਕਰਵਾਈ, ਲੇਕਿਨ ਉਹ 'ਚ ਕੁਝ ਬੱਚੇ ਜੁਵਨਾਈਲ ਸੀਗੇ, ਜਿਸ ਕਰਕੇ ਕਿਹੜੀ ਮੁੱਢਲੇ ਤੌਰ ਤੇ ਕਾਰਵਾਈ ਨਹੀਂ ਕੀਤੀ। ਲੇਕਿਨ ਹੁਣ ਪਰਿਵਾਰ ਸਾਡੇ ਕੋਲੇ ਸਾਹਮਣੇ ਆਇਆ ਹੈਗਾ, ਉਹ ਕਾਰਵਾਈ ਕਰਾਉਣ ਦੇ ਹੱਕ ਦੇ ਵਿੱਚ ਹੈਗਾ ਤੇ ਅਸੀਂ ਕਿਹੜੇ ਇਹ ਕਾਰਵਾਈ ਕਰ ਰਹੇ ਹਾਂ।